ਹਾਂਜੀ ਕਿਸਾਨ ਭਰਾਵੋ, ਅੱਜ ਆਪਾਂ ਤੁਹਾਡੇ ਵਾਸਤੇ ਫੋਰਡ ਲੈ ਕੇ ਆਏ ਆ ਛੱਤੀ ਸੌ ਛੱਤੀ ਸੌ ਫੋਰਡ ਆ, ਮੋਡੀਫਾਈ ਕੀਤਾ ਹੋਇਆ, ਪਚਾਨਵੇਂ ਮਾਡਲ ਆ ਜੀ। ਕੰਡੀਸ਼ਨ ਦੇਖ ਸਕਦੇ ਹੋ, ਬਹੁਤ ਹੀ ਵਧੀਆ ਤੇ ਚੰਗਾ ਮੋਡੀਫਾਈ ਕੀਤਾ ਹੋਇਆ ਟਰੈਕਟਰ ਹੈ ਇਹ। ਡਿਸਕ ਬ੍ਰੇਕਾਂ ਦੇ ਵਿੱਚ, ਪਾਵਰ ਸਟੀਅਰਿੰਗ ਦੇ ਵਿੱਚ ਇਹ। ਰੇਟ ਦੀ ਗੱਲ ਕਰੀਏ ਤਾਂ ਭਰਾਵੋ, ਰੇਟ ਆ ਪੰਜ ਲੱਖ ਤੇ ਵੀਹ ਹਜ਼ਾਰ ਰੁਪਈਆ। ਮੌਕੇ ਤੇ ਮਾਣ ਤਾਣ ਪੂਰਾ ਕੀਤਾ ਜਾਊਗਾ, ਜਿਹੜਾ ਵੀਰ ਭਰਾ ਆਪਣੀ ਵੀਡੀਓ ਦੇਖ ਕੇ ਜਾਊਗਾ। ਏਰੀਆ ਵੀਰਾਂ ਦਾ ਬਾਘਾ ਪੁਰਾਣਾ ਜੀ। ਨੜਿਨਵੇਂ ਇੱਕ ਸੌ ਸੰਤਾਲੀ ਪਚਵੰਜਾ ਚਾਰ ਸਤਾਹਠ ਤੇ ਫੋਨ ਕਰਕੇ ਤੁਸੀਂ ਟਰੈਕਟਰ ਬਾਰੇ ਬਣਦੀ ਸਾਰੀ ਜਾਣਕਾਰੀ ਫੋਨ ਤੇ ਲੈ ਸਕਦੇ ਹੋ। ਟਰੈਕਟਰ ਦੋ ਦਿਨ ਵਾਹ ਕੇ ਇੰਜਨ ਗੇਅਰ ਦਾ ਚੈੱਕ ਕਰਕੇ ਖਰੀਦ ਸਕਦੇ ਹੋ ਜੀ। ਬਿਲਕੁਲ ਓਕੇ ਰਿਪੋਰਟ ਆ ਟਰੈਕਟਰ ਦੀ। ਬਾਘਾ ਪੁਰਾਣਾ ਏਰੀਏ ਦੇ ਵਿੱਚ ਇਹ ਟਰੈਕਟਰ ਵਿਕਾਊ ਆ। ਉੱਨੀ ਸੌ ਪਚਾਨਵੇਂ ਮਾਡਲ ਹੈ ਜੀ, ਬਹੁਤ ਹੀ ਸੋਹਣਾ ਮੋਡੀਫਾਈ ਕੀਤਾ ਹੋਇਆ। ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ, ਬਹੁਤ ਹੀ ਚੰਗਾ ਤੇ ਟੂ ਕੇ ਰੰਗ ਕੀਤਾ ਹੋਇਆ ਜੀ, ਦੇਸੀ ਰੰਗ ਨਹੀਂ। ਛਤਰੀ ਬਹੁਤ ਹੀ ਜ਼ਿਆਦਾ ਸੋਹਣੀ ਤੇ ਚੰਗੀ ਲੱਗੀ ਹੋਈ ਆ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਧੰਨਵਾਦ ਜੀ।